ਬਿਲਕੁਲ, ਅਸੀਂ ਹਰ ਮਹੀਨੇ ਹੀ ਸਾਡੇ ਇਹ ਹਾਲਾਤ ਹੋ ਗਏ ਨੇ ਕਿ ਜਿੰਨਾ ਚਿਰ ਅਸੀਂ ਰੌਲਾ ਨਹੀਂ ਪਾਉਂਦੇ, ਭਾਵ ਸੰਘਰਸ਼ ਨਹੀਂ ਕਰਦੇ, ਤੇ ਸਾਡੀਆਂ ਤਨਖਾਹਾਂ ਜਾਰੀ ਨਹੀਂ ਹੁੰਦੀਆਂ, ਕਿਉਂਕਿ ਸਕੂਲਾਂ ਦੀਆਂ ਫੀਸਾਂ ਵੀ 10 ਤਰੀਕ ਤੱਕ ਦੇਣੀਆਂ ਹੁੰਦੀਆਂ, ਦੁੱਧ ਦੇ ਪੈਸੇ ਵੀ 10 ਤਰੀਕ, ਰਾਸ਼ਨ ਦਾ ਪ੍ਰਬੰਧ ਵੀ ਕਰਨਾ ਹੁੰਦਾ। ਅਨੇਕਾਂ ਜਿਹੜੀਆਂ ਚੁਣੌਤੀਆਂ ਇਹ ਘਰਾਂ ਪਰਿਵਾਰਾਂ ਦੇ ਵਿੱਚ ਆਉਂਦੀਆਂ ਨੇ। ਔਰ ਨਾਲ ਦੀ ਨਾਲ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਏ ਸੀਗੇ, ਜਿਹਦੇ ਅਸੀਂ ਸਾਰੇ ਅੰਕੜੇ ਦਿੱਤੇ ਸੀ ਵੀ ਕਿਲੋਮੀਟਰ ਬੱਸਾਂ ਜਿਹੜੀਆਂ ਉਹ ਵਿਭਾਗ ਲਈ ਘਾਟੇਵੰਦ ਸਾਬਤ ਹੋਣਗੀਆਂ, ਜਿਹਦਾ ਵਿਭਾਗ ਨੂੰ ਸਿੱਧੇ ਪੱਧਰ ਤੇ ਨੁਕਸਾਨ ਆ। ਅਸੀਂ ਆਪਣੇ ਅੰਕੜੇ ਪੇਸ਼ ਕੀਤੇ ਸੀਗੇ ਵੀ ਇਹ ਬੱਸਾਂ ਦਾ ਟੈਂਡਰ ਲਾਉਣ ਨਾਲ 6 ਸਾਲਾਂ ਦੇ ਵਿੱਚ 218 ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੋਣਾ ਵਿਭਾਗ ਨੂੰ, ਤੇ ਇਹ ਬੰਦ ਕੀਤੀਆਂ ਜਾਣ। ਪਰ ਮੈਨੇਜਮੈਂਟ ਵੱਲੋਂ ਲਗਾਤਾਰ 5 ਤਰੀਕ ਨੂੰ ਟੈਂਡਰ ਖੋਲ੍ਹਣ ਦੀ ਫਿਰ ਪ੍ਰਕਿਰਿਆ ਲੈ ਕੇ ਆਏ ਸੀ, ਜਿਹਦਾ ਅਸੀਂ ਵਿਰੋਧ ਕੀਤਾ, ਉਹ 15 ਤਰੀਕ ਨੂੰ ਕੀਤਾ। ਜੇਕਰ ਮੈਨੇਜਮੈਂਟ ਨੇ ਤੁਰੰਤ ਟੈਂਡਰ ਨਾ ਰੱਦ ਕੀਤਾ ਤੇ ਮਜਬੂਰਨ ਸਾਨੂੰ ਇਸ ਤੋਂ ਤਿੱਖੇ ਸੰਘਰਸ਼ ਵੀ ਕਰਨੇ ਪੈ ਸਕਦੇ ਆ। ਸੋ ਅਸੀਂ ਚਾਹੁੰਦੇ ਸੀਗੇ ਵੀ ਚਲੋ ਸਰਕਾਰ ਸਾਡੀਆਂ ਮੰਨੀਆਂ ਮੰਗਾਂ ਹੱਲ ਕਰੇ, ਜਿਹੜਾ ਕਿਲੋਮੀਟਰ ਟੈਂਡਰ ਉਹ ਰੱਦ ਕਰੇ ਤੇ ਜਿਹੜੇ ਮੁਲਾਜ਼ਮ ਕੱਚੇ ਨੇ ਉਹਨਾਂ ਨੂੰ ਪੱਕੇ ਕਰੇ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕਰੇ, ਕਿਉਂਕਿ ਸਰਕਾਰ ਨੇ ਸੱਤਾ 'ਚ ਆਉਣ ਸਮੇਂ ਵਾਅਦਾ ਕੀਤਾ ਸੀ।
Ludhiana ਪੰਜਾਬ ਰੋਡਵੇਜ਼ ਪਨਬਸ ਕਰਮਚਾਰੀਆਂ ਦੇ ਵੱਲੋਂ 2 ਘੰਟਿਆਂ ਲਈ ਬੰਦ ਦਾ ਸੱਦਾ ਦਿੱਤਾ ਗਿਆ ਸੀ। ਦੱਸ ਦਈਏ ਕਿ ਜਿਸ ਤੋਂ ਬਾਅਦ ਹੁਣ ਵਿਭਾਗ ਵੱਲੋਂ ਬਜਟ ਜਾਰੀ ਕਰ ਦਿੱਤਾ ਗਿਆ, ਪਰ ਇਸ ਦੇ ਰੋਸ ਵਜੋਂ ਕੱਚੇ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਕਰਕੇ ਰੋਸ ਵਿਅਕਤ ਕੀਤਾ ਗਿਆ ਹੈ। ਕਿਹਾ ਕਿ ਹਰ ਵਾਰ ਤਨਖਾਹਾਂ ਲੇਟ ਕੀਤੀਆਂ ਜਾਂਦੀਆਂ ਨੇ, ਜਿਸ ਕਾਰਨ ਮੁਲਾਜ਼ਮਾਂ ਨੂੰ ਕਾਫੀ ਪਰੇਸ਼ਾਨੀਆਂ ਹੁੰਦੀਆਂ ਨੇ। ਉਹਨਾਂ ਕਿਹਾ ਹਰ ਵਾਰ ਉਹਨਾਂ ਨੂੰ ਪ੍ਰਦਰਸ਼ਨ ਦੇ ਜ਼ਰੀਏ ਹੀ ਆਪਣੀਆਂ ਤਨਖਾਹਾਂ ਲੈਣੀਆਂ ਪੈਂਦੀਆਂ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕਿਲੋਮੀਟਰ ਸਕੀਮ ਦਾ ਵੀ ਵਿਰੋਧ ਕੀਤਾ ਅਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਵੀ ਮੰਗ ਕੀਤੀ ਹੈ। ਨਾਲ ਹੀ ਉਹਨਾਂ ਕਿਹਾ ਜੇਕਰ ਸਰਕਾਰ ਵੱਲੋਂ ਇਸ ਨੂੰ ਲੈ ਕੇ ਟੈਂਡਰ ਖੋਲ੍ਹਿਆ ਗਿਆ ਤਾਂ ਉਹ ਇਸ ਦਾ ਵਿਰੋਧ ਕਰਨਗੇ।
ਬਿਲਕੁਲ, ਅਸੀਂ ਹਰ ਮਹੀਨੇ ਹੀ ਸਾਡੇ ਇਹ ਹਾਲਾਤ ਹੋ ਗਏ ਨੇ ਕਿ ਜਿੰਨਾ ਚਿਰ ਅਸੀਂ ਰੌਲਾ ਨਹੀਂ ਪਾਉਂਦੇ, ਭਾਵ ਸੰਘਰਸ਼ ਨਹੀਂ ਕਰਦੇ, ਤੇ ਸਾਡੀਆਂ ਤਨਖਾਹਾਂ ਜਾਰੀ ਨਹੀਂ ਹੁੰਦੀਆਂ, ਕਿਉਂਕਿ ਮੈਨੇਜਮੈਂਟ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੇ ਕੱਚੇ ਮੁਲਾਜ਼ਮ ਮਹੀਨਾ ਮਹੀਨਾ ਲਗਾਤਾਰ ਰਨਿੰਗ ਡਿਊਟੀਆਂ ਕਰਕੇ ਵਿਭਾਗਾਂ ਨੂੰ ਮੁਨਾਫੇ 'ਚ ਲਿਆਉਣ ਲਈ ਕੰਮ ਕਰ ਰਹੇ ਆ, ਉਹਨਾਂ ਦੀਆਂ ਤਨਖਾਹਾਂ 1-2 ਤਰੀਕ ਨੂੰ ਜਾਰੀ ਕਰਨੀਆਂ ਬਣਦੀਆਂ। ਪਰ ਅੱਜ 10 ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਨਾ ਪਨਬਸ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਪਈਆਂ, ਨਾ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਪਈਆਂ, ਕਿਉਂਕਿ ਬਹੁਤ ਹੀ ਘੱਟ ਤਨਖਾਹਾਂ ਤੇ ਮੁਲਾਜ਼ਮ ਪਹਿਲਾਂ ਹੀ ਕੰਮ ਕਰ ਰਹੇ ਆ। ਔਰ ਇਹ ਜਿਹੜਾ 10 ਦਿਨ ਦਾ ਸਮਾਂ ਹੁੰਦਾ, ਇਹਦੇ 'ਚ ਸਾਰਿਆਂ ਨੂੰ ਮੁਸ਼ਕਲਾਂ ਨਾ ਪੈਦਾ ਹੁੰਦੀਆਂ, ਕਿਉਂਕਿ ਸਕੂਲਾਂ ਦੀਆਂ ਫੀਸਾਂ ਵੀ 10 ਤਰੀਕ ਤੱਕ ਦੇਣੀਆਂ ਹੁੰਦੀਆਂ, ਦੁੱਧ ਦੇ ਪੈਸੇ ਵੀ 10 ਤਰੀਕ, ਰਾਸ਼ਨ ਦਾ ਪ੍ਰਬੰਧ ਵੀ ਕਰਨਾ ਹੁੰਦਾ। ਅਨੇਕਾਂ ਜਿਹੜੀਆਂ ਚੁਣੌਤੀਆਂ ਇਹ ਘਰਾਂ ਪਰਿਵਾਰਾਂ ਦੇ ਵਿੱਚ ਆਉਂਦੀਆਂ ਨੇ। ਪਰ ਹਰ ਵਾਰੀ ਤਨਖਾਹ ਜਿਹੜੀ ਉਹ ਕਦੀ 15 ਤਰੀਕ ਨੂੰ, ਕਦੀ 20 ਤਰੀਕ ਨੂੰ। ਜਦੋਂ ਦੀ ਇਹ ਸਰਕਾਰ ਸੱਤਾ 'ਚ ਆਈ ਆ, ਪਤਾ ਨਹੀਂ ਮੈਨੇਜਮੈਂਟ ਦੇ ਵਿੱਚ ਘਾਟ ਆ ਜਾਂ ਸਰਕਾਰ ਦੇ ਵਿੱਚ ਘਾਟ ਆ, ਕਿਉਂਕਿ ਕੱਲ੍ਹ ਅਸੀਂ ਲਗਾਤਾਰ ਔਰ ਉਸ ਤੋਂ ਪਹਿਲਾਂ ਵੀ ਲਗਾਤਾਰ ਪ੍ਰਸ਼ਾਸਨ ਮੈਨੇਜਮੈਂਟ ਨਾਲ ਰਾਬਤਾ ਬਣਾ ਰਹੇ ਸੀ ਕਿ ਤਨਖਾਹਾਂ ਦਾ ਬਜਟ ਜਾਰੀ ਕੀਤਾ ਜਾਵੇ, ਤਨਖਾਹਾਂ ਪਾਈਆਂ ਜਾਣ, ਪਰ ਨਹੀਂ ਗੱਲਬਾਤ ਸੁਣੀ ਗਈ। ਜਦੋਂ ਅਸੀਂ ਬੰਦ ਦੀ ਕਾਲ ਦਿੱਤੀ ਵੀ 2 ਘੰਟੇ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਨਾ, ਉਸ ਤੋਂ ਬਾਅਦ ਅੱਜ ਜਿਹੜਾ ਉਹ ਪਨਬਸ ਦਾ ਬਜਟ ਜਾਰੀ ਕਰਤਾ ਔਰ ਪੀਆਰਟੀਸੀ ਦੀਆਂ ਤਨਖਾਹਾਂ ਪਾਉਣ ਦਾ ਭਰੋਸਾ ਦਿੱਤਾ ਕਿ 12-1 ਵਜੇ ਤੱਕ ਜਿਹੜੀਆਂ ਤਨਖਾਹਾਂ ਉਹ ਜਾਰੀ ਕਰ ਦਾਂਗੇ। ਪਰ ਅਫਸੋਸ ਦੀ ਗੱਲ ਇਹ ਆ ਕਿ ਇਹ ਬਜਟ ਕੱਲ੍ਹ ਵੀ ਰਿਲੀਜ਼ ਹੋ ਸਕਦਾ ਸੀਗਾ। ਔਰ ਨਾਲ ਦੀ ਨਾਲ ਹੀ ਜਿਹੜੀ ਸਰਕਾਰ ਆਉਂਦਿਆਂ ਸੱਤਾ 'ਚ ਕਹਿੰਦੇ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਠੇਕੇਦਾਰ ਵਿਚੋਲੀਏ ਲੁੱਟ ਕਰਦੇ, ਇਹਨਾਂ ਨੂੰ ਬਾਹਰ ਕਰ ਦਾਂਗੇ। ਵਾਕਿਆ ਹੀ ਉਹ ਲੁੱਟ ਕਰਦੇ ਆ, ਕਿਉਂਕਿ ਤਨਖਾਹਾਂ ਸਮੇਂ ਤੇ ਨਹੀਂ ਪਾਉਂਦੇ, ਈਪੀਐਫ ਜਮ੍ਹਾਂ ਨਹੀਂ ਕਰਾਉਂਦੇ, ਹੋਰ ਨਜਾਇਜ਼ ਕਟੌਤੀਆਂ ਕਰਦੇ ਆ।
ਪਰ ਲਗਭਗ ਇਸ ਸਰਕਾਰ ਦੇ ਸੱਤਾ 'ਚ ਹੁੰਦਿਆਂ ਹੀ ਲਗਭਗ 4 ਤੋਂ 5ਵਾਂ ਠੇਕੇਦਾਰ ਹੁਣ ਫੇਰ ਨਵਾਂ ਲੈ ਆਂਦਾ ਵਾ ਕਿ ਉਹਦੇ ਰਾਹੀਂ ਜਿਹੜੀਆਂ ਤਨਖਾਹਾਂ ਜਾਰੀ ਕਰਾਈਆਂ ਜਾਣਗੀਆਂ। ਸੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਮੈਨੇਜਮੈਂਟ ਨੂੰ ਵੀ ਬੇਨਤੀ ਕਰਦੇ ਹਾਂ ਕਿ ਠੇਕੇਦਾਰ ਵਿਚੋਲਿਆਂ ਤੋਂ ਮੁਕਤ ਕੀਤਾ ਜਾਵੇ, ਕਿਉਂਕਿ ਠੇਕੇਦਾਰ ਵਿਚੋਲਿਆਂ ਕਾਰਨ ਸਾਨੂੰ 28 ਕਰੋੜ ਰੁਪਈਆ GST ਦੇਣਾ ਪੈਂਦਾ ਸਾਲ ਦਾ। ਭਾਵ ਕਿ ਦੋਨਾਂ ਵਿਭਾਗਾਂ ਦੀਆਂ ਅਸੀਂ 12 ਦੀ ਬਜਾਏ 14 ਤਨਖਾਹਾਂ ਦੇ ਰਹੇ ਹਾਂ। ਸੋ ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਿਆ ਜਾਵੇ, ਮੁਲਾਜ਼ਮਾਂ ਨੂੰ ਵਿਭਾਗ ਦੇ ਵਿੱਚ ਲਿਆ ਜਾਵੇ, ਉਹਨਾਂ ਦਾ ਸ਼ੋਸ਼ਣ ਵੀ ਬੰਦ ਹੋਵੇ, ਲੁੱਟ ਬੰਦ ਹੋਵੇ। ਨਾਲ ਦੀ ਨਾਲ ਪਿਛਲੇ ਦਿਨੀ ਅਸੀਂ 14, 15, 16 ਤਰੀਕ ਨੂੰ 3 ਰੋਜ਼ਾ ਹੜਤਾਲ ਚੱਲੀ ਆ, ਜਿਹਦੇ 'ਚ ਮਾਨਯੋਗ ਪ੍ਰਮੁੱਖ ਸਕੱਤਰ ਨਾਲ ਮੀਟਿੰਗਾਂ ਹੋਈਆਂ, ਮਾਨਯੋਗ ਚੀਫ ਸੈਕਟਰੀ ਸਾਹਿਬ ਨਾਲ ਮੀਟਿੰਗਾਂ ਹੋਈਆਂ। 15 ਅਗਸਤ ਨੂੰ ਛੁੱਟੀ ਵਾਲੇ ਦਿਨ ਵੀ ਉਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ, ਮੰਗਾਂ ਜਿਹੜੀਆਂ ਉਹ ਮੰਨਣ ਨੂੰ ਲਗਭਗ 15 ਦਿਨ ਦਾ ਸਮਾਂ ਦਿੱਤਾ ਸੀ, 3 ਹਫ਼ਤਿਆਂ ਦਾ। ਫਿਰ ਇਹਨਾਂ ਨੇ ਲਿਖਤੀ 3 ਹਫ਼ਤਿਆਂ ਦਾ ਕਰਤਾ। ਉਹ ਅੱਜ 3 ਹਫ਼ਤੇ ਬੀਤ ਗਏ ਆ, ਲਗਭਗ 5 ਤਰੀਕ ਨੂੰ ਪੂਰੇ ਹੋ ਗਏ ਆ, ਇੱਕ ਵੀ ਮੰਗ ਨੂੰ ਪੂਰਾ ਨਹੀਂ ਕੀਤਾ। ਔਰ ਨਾਲ ਦੀ ਨਾਲ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਏ ਸੀਗੇ, ਜਿਹਦੇ ਅਸੀਂ ਸਾਰੇ ਅੰਕੜੇ ਦਿੱਤੇ ਸੀ ਵੀ ਕਿਲੋਮੀਟਰ ਬੱਸਾਂ ਜਿਹੜੀਆਂ ਉਹ ਵਿਭਾਗ ਲਈ ਘਾਟੇਵੰਦ ਸਾਬਤ ਹੋਣਗੀਆਂ, ਜਿਹਦਾ ਵਿਭਾਗ ਨੂੰ ਸਿੱਧੇ ਪੱਧਰ ਤੇ ਨੁਕਸਾਨ ਆ। ਅਸੀਂ ਆਪਣੇ ਅੰਕੜੇ ਪੇਸ਼ ਕੀਤੇ ਸੀਗੇ ਵੀ ਇਹ ਬੱਸਾਂ ਦਾ ਟੈਂਡਰ ਲਾਉਣ ਨਾਲ 6 ਸਾਲਾਂ ਦੇ ਵਿੱਚ 218 ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੋਣਾ ਵਿਭਾਗ ਨੂੰ, ਤੇ ਇਹ ਬੰਦ ਕੀਤੀਆਂ ਜਾਣ। ਪਰ ਮੈਨੇਜਮੈਂਟ ਵੱਲੋਂ ਲਗਾਤਾਰ 5 ਤਰੀਕ ਨੂੰ ਟੈਂਡਰ ਖੋਲ੍ਹਣ ਦੀ ਫਿਰ ਪ੍ਰਕਿਰਿਆ ਲੈ ਕੇ ਆਏ ਸੀ, ਜਿਹਦਾ ਅਸੀਂ ਵਿਰੋਧ ਕੀਤਾ, ਉਹ 15 ਤਰੀਕ ਨੂੰ ਕੀਤਾ। ਜੇਕਰ ਮੈਨੇਜਮੈਂਟ ਨੇ ਤੁਰੰਤ ਟੈਂਡਰ ਨਾ ਰੱਦ ਕੀਤਾ ਤੇ ਮਜਬੂਰਨ ਸਾਨੂੰ ਇਸ ਤੋਂ ਤਿੱਖੇ ਸੰਘਰਸ਼ ਵੀ ਕਰਨੇ ਪੈ ਸਕਦੇ ਆ। ਸੋ ਅਸੀਂ ਚਾਹੁੰਦੇ ਸੀਗੇ ਵੀ ਚਲੋ ਸਰਕਾਰ ਸਾਡੀਆਂ ਮੰਨੀਆਂ ਮੰਗਾਂ ਹੱਲ ਕਰੇ, ਜਿਹੜਾ ਕਿਲੋਮੀਟਰ ਟੈਂਡਰ ਉਹ ਰੱਦ ਕਰੇ ਤੇ ਜਿਹੜੇ ਮੁਲਾਜ਼ਮ ਕੱਚੇ ਨੇ ਉਹਨਾਂ ਨੂੰ ਪੱਕੇ ਕਰੇ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕਰੇ, ਕਿਉਂਕਿ ਸਰਕਾਰ ਨੇ ਸੱਤਾ 'ਚ ਆਉਣ ਸਮੇਂ ਵਾਅਦਾ ਕੀਤਾ ਸੀ। ਹੁਣ ਅੱਜ ਅਸੀਂ ਜਿਹੜਾ ਬਜਟ ਨੂੰ ਮੁੱਖ ਰੱਖ ਕੇ ਔਰ ਜਿਹੜੀ ਮੈਨੇਜਮੈਂਟ ਦੇ ਭਰੋਸੇ ਤੋਂ ਮੁੱਖ ਰੱਖ ਕੇ, ਲੋਕਾਂ ਦੀ ਸਫਰ ਸਹੂਲਤ ਨੂੰ ਮੁੱਖ ਰੱਖ ਕੇ ਜਿਹੜਾ ਬੱਸ ਸਟੈਂਡ ਬੰਦ ਦੀ ਕਾਲ ਆ, ਉਹ 2 ਘੰਟੇ ਦੀ ਡਿਲੇ ਕੀਤੀ ਆ। ਔਰ ਇਹਨੂੰ ਐਕਸ਼ਨ ਨੂੰ ਅਸੀਂ ਗੇਟ ਰੈਲੀਆਂ 'ਚ ਬਦਲ ਕੇ ਰੋਸ ਮੁਜ਼ਾਹਰਾ ਵੀ ਕੀਤਾ ਔਰ ਰੋਸ ਪ੍ਰਦਰਸ਼ਨ ਕਰਦਿਆਂ ਅਸੀਂ ਰੋਸ ਵੀ ਜਤਾਉਂਦੇ ਆ ਕਿ ਮੰਨੀਆਂ ਮੰਗਾਂ ਲਾਗੂ ਕੀਤੀਆਂ ਜਾਣ, ਨਹੀਂ ਤੇ ਸਾਨੂੰ ਮਜਬੂਰਨ ਜਿਹੜੇ ਪ੍ਰੋਗਰਾਮ ਪਿਛਲੇ ਦਿਨੀ ਅਸੀਂ ਪੋਸਟਪੋਨ ਕੀਤੇ ਉਹ ਸਟੈਂਡ ਕਰਦਿਆਂ ਤੁਰੰਤ ਸਾਨੂੰ ਇਹੋ ਜਿਹੇ ਤਿੱਖੇ ਸੰਘਰਸ਼ਾਂ ਵਾਸਤੇ ਤੁਰਨਾ ਪਵੇਗਾ।
ਜੇ ਤਨਖਾਹ ਨਾ ਪਈ ਫੇਰ ਤੁਹਾਡਾ ਕੀ ਹੋਏਗਾ?
ਵੇਖੋ, ਅੱਜ ਬਜਟ ਰਿਲੀਜ਼ ਕਰਤਾ ਵਾ, ਭਰੋਸਾ ਵਾ ਕਿ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਤਨਖਾਹਾਂ ਪੈ ਜਾਣਗੀਆਂ। ਜੇਕਰ ਫਿਰ ਵੀ ਤਨਖਾਹਾਂ ਨੂੰ ਡਿਲੇ ਕੀਤਾ ਜਾਂਦਾ ਤੇ ਫਿਰ ਸਾਡੇ ਸੰਘਰਸ਼ ਇਸ ਤੋਂ ਤਿੱਖੇ ਵੀ ਹੋਣਗੇ। ਹੜਤਾਲ ਬੰਦ ਸਮੇਤ ਅਸੀਂ ਡਿਊਟੀਆਂ ਤੇ ਹਾਜ਼ਰ ਰਹਿ ਕੇ ਬਿਲਕੁਲ ਬੱਸ ਨਹੀਂ ਚਲਾਵਾਂਗੇ। ਕੰਮ ਨਹੀਂ ਤੇ ਤਨਖਾਹ ਨਹੀਂ, ਉਹੋ ਜਿਹਾ ਨਾਰਾ ਬੁਲੰਦ ਕਰਦੇ ਹੋਏ ਆਪਣੇ ਸੰਘਰਸ਼ਾਂ ਨੂੰ ਤਿੱਖੇ ਕਰਾਂਗੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।